ਦੋਸਤੋ, ਜੇਕਰ ਤੁਸੀਂ ਫੈਟੀ ਲੀਵਰ ਤੋਂ ਪਰੇਸ਼ਾਨ ਹੋ ਤਾਂ ਆ ਮੈਂ ਨੁਸਖਾ ਤੁਹਾਡੇ ਵਾਸਤੇ ਲੈ ਕੇ ਆਇਆ ਸਿਰਫ ਸੱਤਰ ਰੁਪਈਆਂ ਦੇ ਵਿੱਚ। ਸੱਤਰ ਰੁਪਈਏ ਤਾਂ ਹੈਗੇ ਆ ਨਾ, ਜ਼ਰੂਰੀ ਫਿਰ ਐਵੇਂ ਡਾਕਟਰਾਂ ਨੂੰ ਹਜ਼ਾਰ ਹਜ਼ਾਰ, ਦੋ ਦੋ ਹਜ਼ਾਰ ਹਰ ਹਫ਼ਤੇ ਦੇ ਕੇ ਆਉਣੇ ਆ ਤੇ ਇਲਾਜ ਤੁਹਾਡਾ ਫੇਰ ਵੀ ਨਹੀਂ ਹੋਇਆ। ਪੱਚੀ ਡਾਕਟਰਾਂ ਦੀ ਤੁਸੀਂ ਦਵਾਈ ਖਾ ਲਈ ਤੇ ਸਾਰੇ ਸੱਤਰ ਰੁਪਈਆਂ ਦਾ ਹੱਲ ਹੈ ਤੁਹਾਡਾ ਇਹ। ਤੁਹਾਨੂੰ ਕਿਉਂ ਨਹੀਂ ਸਮਝ ਆਉਂਦੀ? ਤੇ ਦੇਖੋ, ਜਮਾਂ ਫਲੈਟ ਹੋ ਜਾਊਗਾ ਤੁਹਾਡਾ ਢਿੱਡ, ਪੱਧਰਾ ਪੱਧਰਾ, ਤੇ ਜਿਵੇਂ ਜਿਹੜਾ ਗੋਲ ਗੱਪੇ ਵਰਗਾ ਜਿਹੜਾ ਤੁਹਾਡਾ ਗੁਬਾਰੇ ਵਰਗਾ ਢਿੱਡ ਬਣਿਆ ਹੋਇਆ, ਤੇ ਜਮਾਂ ਸਿੱਧੇ ਸਿੱਧੇ ਹੋ ਜਾਓਗੇ। ਤੇ ਚੀਜ਼ ਪਤਾ ਕੀ ਆ? ਸੌਖੀ ਜਿਹੀ ਚੀਜ਼ ਆ। ਪੰਸਾਰੀ ਦੀ ਦੁਕਾਨ ਹੁੰਦੀ ਹੈ ਨਾ ਸ਼ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ, ਪਿੰਡਾਂ 'ਚ ਇਹ ਚੀਜ਼ ਨਹੀਂ ਮਿਲਦੀ ਦੋਸਤੋ। ਤੇ ਪੰਸਾਰੀ ਦੀ ਦੁਕਾਨ ਤੇ ਤੁਸੀਂ ਜਾ ਕੇ ਕਹਿਣਾ ਵੀ ਬੇਲਗਿਰੀ ਦਾ ਮੁਰੱਬਾ ਦੇ ਦਿਓ। ਗੱਲ ਧਿਆਨ ਨਾਲ ਸੁਣ ਲਓ ਮੇਰੀ, ਬੇਲਗਿਰੀ ਦਾ ਮੁਰੱਬਾ ਦੇ ਦਿਓ ਜੀ, ਐਂ ਕਹਿਣਾ ਆਪਾਂ। ਤੇ ਗੋਲ ਗੋਲ ਜਿਹੇ ਹੁੰਦੇ ਆ ਪੀਸ, ਦੇਖ ਲਓ ਇਹਨਾਂ ਦੇ। ਤੇ ਖਾਣਾ ਕਿਵੇਂ ਆ, ਖਾਣ ਦਾ ਢੰਗ ਵੀ ਮੈਂ ਤੁਹਾਨੂੰ ਦੱਸਦਾ, ਵੀਡੀਓ ਸੇਵ ਕਰਕੇ ਰੱਖ ਲਓ, ਤੁਹਾਡੇ ਕੰਮ ਦੀ ਚੀਜ਼ ਆ। ਸਿਰਫ ਸੱਤਰ ਰੁਪਈਏ ਦੇ ਵਿੱਚ ਅੱਧਾ ਕਿਲੋ ਹੀ ਲੈਣਾ ਤੁਸੀਂ ਇਹ, ਠੀਕ ਆ? ਅੱਧਾ ਕਿਲੋ ਤੋਂ ਵੱਧ ਤੁਸੀਂ ਇਹਨੂੰ ਖਾਣਾ ਨਹੀਂ, ਇਹਦੇ ਨੁਕਸਾਨ ਵੀ ਹੋਣਗੇ ਜੇਕਰ ਤੁਸੀਂ ਅੱਧਾ ਕਿਲੋ ਤੋਂ ਵੱਧ ਖਾਧਾ ਤਾਂ। ਉਹ ਉਹ ਵੀ ਮੈਂ ਤੁਹਾਨੂੰ ਦੱਸ ਦੂੰਗਾ ਵੀਡੀਓ ਦੇ ਵਿੱਚ ਹੀ ਵੀ ਕੀ ਨੁਕਸਾਨ ਹੋਣਗੇ। ਪਰ ਜੇ ਤੁਸੀਂ ਸੱਤਰ ਰੁਪਈਏ ਲਾ ਕੇ ਤੇ ਅੱਧਾ ਕਿਲੋ ਬੇਲਗਿਰੀ ਦਾ ਮੁਰੱਬਾ ਸੱਤਾਂ ਦਿਨਾਂ ਦੇ ਵਿੱਚ ਖਾ ਲੈਂਦੇ ਹੋ, ਠੀਕ ਹੈ ਦੋਸਤੋ। ਇਹਦੀਆਂ ਚਾਰ ਫਾੜੀਆਂ ਹੋਣਗੀਆਂ, ਅੱਧਾ ਕਿਲੋ ਆ ਇਹ, ਚਾਰ ਫਾੜੀਆਂ ਹੋਣਗੀਆਂ। ਇਹਨੂੰ ਤੁਸੀਂ ਵਿਚਾਲਿਓਂ ਕੱਟ ਲੈਣਾ, ਠੀਕ ਆ? ਅੱਠ ਹੋ ਗਈਆਂ। ਰੋਜ਼ ਦੀ ਇੱਕ ਫਾੜੀ ਖਾਣੀ ਆ, ਚੌਵੀ ਘੰਟਿਆਂ ਦੇ ਵਿੱਚ ਤੁਸੀਂ ਇੱਕ ਫਾੜੀ ਖਾਣੀ ਆ ਤੇ ਸੱਤਾਂ ਜਾਂ ਅੱਠਾਂ ਦਿਨਾਂ 'ਚ ਤੁਹਾਡੇ ਖਤਮ ਹੋ ਜਾਊਗਾ। ਤੇ ਤੁਸੀਂ ਨਾ ਦੇਖੋਗੇ ਵੀ ਇੱਕ ਮਹੀਨੇ ਬਾਅਦ, ਐ ਨਹੀਂ ਵੀ ਫਰਕ ਤਾਂ ਤੁਹਾਨੂੰ ਨਾਲ ਦੀ ਨਾਲ ਪਤਾ ਲੱਗ ਜੂਗਾ ਵੀ ਭਾਈ ਮੈਨੂੰ ਫਰਕ ਪਿਆ, ਹਫਤੇ 'ਚ ਤੁਹਾਨੂੰ ਫਰਕ ਦਾ ਪਤਾ ਲੱਗ ਜੂ ਇਹਦਾ। ਪਰ ਇੱਕ ਮਹੀਨੇ ਬਾਅਦ ਤੁਸੀਂ ਦੇਖੋਗੇ ਕਿ ਕਿਆ ਚਮਤਕਾਰ ਹੋ ਗਿਆ। ਤੇ ਤੁਸੀਂ ਆਪਦੇ ਰਿਸ਼ਤੇਦਾਰਾਂ ਨੂੰ, ਯਾਰਾਂ ਦੋਸਤਾਂ ਨੂੰ ਜੇ ਤੁਸੀਂ ਨਾ ਆਹ ਚੀਜ਼ ਦੱਸੀ ਤਾਂ ਸਾਡਾ ਕਹਦੇ ਵੀ ਇਹਨਾਂ ਨੇ ਨਾ ਸੇਖੋਂ ਕਹਿੰਦੇ ਸਾਨੂੰ ਗਲਤ ਗੱਲ ਦੱਸਤੀ, ਐਂ ਕਹਿ ਦਿਓ ਤੁਸੀਂ। ਤੇ ਜੇ ਤੁਸੀਂ ਮੈਂ ਕਹਿੰਦਾ ਵੀ ਇਹ ਚੀਜ਼ ਵਰਤ ਲਈ, ਇਹਦਾ ਨਾਮ ਮੈਂ ਤੁਹਾਨੂੰ ਫੇਰ ਦੱਸ ਦਿੰਦਾ, ਭੁੱਲ ਜਾਂਦੇ ਆ ਆਪਾਂ ਪੰਜਾਬੀ ਆ ਨਾ, ਭੁੱਲ ਜਾਂਦੇ ਹੁੰਦੇ ਆ। ਉਹ ਤੁਹਾਡੇ ਦੇਖ ਕੇ ਯਾਦ ਰਹਿ ਜੂ, ਨੇੜੇ ਆ ਕੇ ਦਿਖਾ ਦਿਓ ਮਾੜਾ ਜਿਹਾ। ਇਹ ਇਸ ਤਰ੍ਹਾਂ ਦਾ ਗੋਲ ਜਿਹਾ ਹੁੰਦਾ, ਇਹ ਫਰੂਟ ਆ ਦੋਸਤੋ, ਇਹਦਾ ਇਹ ਮੁਰੱਬਾ ਇਹ, ਠੀਕ ਆ। ਤੇ ਇਹਨੂੰ ਤੁਸੀਂ ਇਹ ਵਿਚਾਲਿਓਂ ਕੱਟ ਕੇ ਚਾਰਾਂ ਦੇ ਅੱਠ ਪੀਸ ਕਰ ਲੈਣੇ ਤੇ ਸੱਤਾਂ ਦਿਨਾਂ 'ਚ ਖਤਮ ਕਰਨੇ ਆ। ਇਹਦਾ ਨਾਮ ਆ ਬੇਲਗਿਰੀ ਦਾ ਮੁਰੱਬਾ, ਠੀਕ ਆ ਦੋਸਤੋ। ਮੇਰਾ ਨਾਮ ਆ ਹਰਵਿੰਦਰ ਸਿੰਘ ਸੇਖੋਂ। ਜਿਹੜਾ ਤੁਹਾਡਾ ਫੈਟੀ ਲੀਵਰ ਤੋਂ ਜਿਹੜੇ ਤੁਸੀਂ ਬਹੁਤ ਜ਼ਿਆਦਾ ਪਰੇਸ਼ਾਨ ਹੋ, ਕਾਸੇ ਦੀ ਤੁਹਾਨੂੰ ਪਰੇਸ਼ਾਨੀ ਛੱਡ ਦਿਓ, ਸਰਾਣੇ ਬਾਂਹ ਦੇ ਕੇ ਸੌਂ ਜਾਓ ਦੋਸਤੋ, ਜਮਾਂ ਤੁਹਾਡਾ ਫ੍ਰੀ ਦੇ ਵਿੱਚ ਹੀ ਇਹ ਸੱਤਰ ਰੁਪਈਏ ਕਿੰਨੇ ਕਾ, ਸੱਤਰ ਰੁਪਈਆਂ ਦੇ ਵਿੱਚ ਇਲਾਜ ਸੀ। ਤੇ ਤੁਹਾਡੀ ਆ ਵੱਡੇ ਵੱਡੇ ਡਾਕਟਰਾਂ ਨੇ, ਜਿਹੜੇ ਤੁਸੀਂ ਕਹਿ ਦਿੰਦੇ ਆ ਵੀ ਵੱਡੀ ਸਾਰੀ ਬਿਲਡਿੰਗ ਹੁੰਦੀ ਆ, ਸ਼ੀਸ਼ੇ ਲੱਗੇ ਹੋਏ ਹੁੰਦੇ ਆ, ਤੇ ਇਹੀ ਡਾਕਟਰ ਸਾਰੇ ਜ਼ਿਲ੍ਹੇ ਦਾ ਮੰਨਿਆ ਪਰਮੰਨਿਆ ਡਾਕਟਰ ਆ, ਉਹ ਤੋਂ ਤਾਂ ਤੁਸੀਂ ਠੀਕ ਨਹੀਂ ਹੋਏ ਤੇ ਮੈਂ ਤੁਹਾਨੂੰ ਸੱਤਰ ਰੁਪਈਆਂ 'ਚ ਠੀਕ ਕਰ ਦਿੰਦਾ। ਲੈ ਦੇਖ ਲਓ, ਜੇ ਨਾ ਠੀਕ ਹੋਏ ਤਾਂ ਕਹਿ ਦਿਓ ਤੁਸੀਂ। ਤੇ ਬੇਲਗਿਰੀ ਦਾ ਮੁਰੱਬਾ ਦੋਸਤੋ, ਇਹਨੂੰ ਲਿਆ ਕੇ ਤੇ ਖਾਣਾ ਸ਼ੁਰੂ ਕਰ ਲਓ। ਤੇ ਇੱਕ ਬੰਦਾ ਸਿਰਫ ਅੱਧਾ ਕਿਲੋ ਹੀ ਖਾ ਸਕਦਾ, ਠੀਕ ਆ? ਤੇ ਜਿੰਨੇ ਤੁਹਾਡੇ ਪਰਿਵਾਰ 'ਚ ਮੈਂਬਰ ਆ, ਉਸ ਹਿਸਾਬ ਨਾਲ ਸਾਰਿਆਂ ਨੂੰ ਉਹਨਾਂ ਉਹਨਾਂ ਦਾ ਵੰਡ ਕੇ ਦੇ ਦਿਓ, ਕਿਉਂਕਿ
ਕਿਉਂਕਿ ਇਹ ਬਹੁਤ ਜ਼ਿਆਦਾ ਠੰਡਾ ਹੁੰਦਾ ਤੇ ਇਹਨੂੰ ਆਪਾਂ ਜ਼ਿਆਦਾ ਵੀ ਨਹੀਂ ਖਾ ਸਕਦੇ।
ਹਾਂਜੀ ਦੋਸਤੋ, ਵੀ ਇਹ ਜ਼ਿਆਦਾ ਆਪਾਂ ਤਾਂ ਨਹੀਂ ਖਾ ਸਕਦੇ। ਕਈ ਦੋਸਤ ਕਹਿਣਗੇ ਵੀ ਜ਼ਿਆਦਾ ਕਿਉਂ ਨਹੀਂ ਖਾਂਦੇ, ਹਨਾ? ਇਹ ਠੰਡਾ ਹੁੰਦਾ ਵੀ ਇਹ ਬਹੁਤ ਸਾਰੇ, ਹੁਣ ਮੈਂ ਦੱਸ ਨਹੀਂ ਸਕਦਾ ਕੈਮਰੇ ਦੇ ਵੀ ਤੁਹਾਨੂੰ ਵੀ ਕੀ ਕੀ ਨੁਕਸ ਹੋ ਜਾ ਸਕਦੇ ਆ, ਹਨਾ? ਵੀ ਸੰਤਾਨ ਪੈਦਾ ਹੋਣੋਂ ਵੀ ਹਟ ਸਕਦੀ ਆ ਜੇ ਤੁਸੀਂ ਅੱਧਾ ਕਿਲੋ ਤੋਂ ਜ਼ਿਆਦਾ ਖਾਂਦੇ ਹੋ। ਪਰ ਅੱਧਾ ਕਿਲੋ ਜੇ ਤੁਸੀਂ ਖਾਂਦੇ ਹੋ ਤਾਂ ਤੁਹਾਨੂੰ ਮੈਂ ਕਹਿੰਦਾ ਵੀ ਤੁਹਾਡਾ ਸਰੀਰ ਹੈ ਇੱਕ ਨੰਬਰ ਕਰ ਦੂ। ਤੇ ਭਾਵੇਂ ਰਿਪੋਰਟਾਂ ਕਢਾ ਕੇ ਦੇਖ ਲਿਓ ਆਪਦੀਆਂ, ਠੀਕ ਆ? ਤੇ ਤੁਸੀਂ ਡਾਕਟਰ, ਉਹੀ ਡਾਕਟਰ ਜਿਹੜੇ ਨੇ ਤੁਹਾਡੀ ਛੱਲ ਪੱਟੀ ਆ ਪਹਿਲਾਂ, ਤੇ ਉਹੀ ਡਾਕਟਰ ਕਹੂਗਾ ਵੀ ਤੂੰ ਤੈਨੂੰ ਦਵਾਈ ਕਿੱਥੋਂ ਲੈ ਲਈ ਤੂੰ ਇਹ ਹੈ। ਤੇ ਵੀਡੀਓ ਜੇ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ, ਨਾਲੇ ਸੇਵ ਕਰਕੇ ਰੱਖ ਲਓ ਦੋਸਤੋ। ਤੇ ਨਾਲੇ ਜੇ ਜੇ ਤੁਹਾਨੂੰ ਫਾਇਦਾ ਹੋਇਆ, ਪਹਿਲਾਂ ਤੁਸੀਂ ਆਪ ਵਰਤੋ, ਜੇ ਤੁਹਾਨੂੰ ਫਾਇਦਾ ਹੋਇਆ ਤਾਂ ਆਪਦੇ ਰਿਸ਼ਤੇਦਾਰਾਂ ਨੂੰ ਜ਼ਰੂਰ ਦੱਸਿਓ।
ਨਾਲੇ ਇੱਕ ਮੁਰੱਬਾ ਹੀ ਹੈ, ਜਿਵੇਂ ਹੁਣ ਆਪਾਂ ਆਂਵਲੇ ਦਾ ਮੁਰੱਬਾ ਖਾਂਦੇ ਹਾਂ, ਸੇਬ ਦਾ ਮੁਰੱਬਾ ਖਾਂਦੇ ਹਾਂ, ਉਵੇਂ ਇੱਕ ਫਰੂਟ ਜਿਹੜਾ ਯੈਲੋ ਜਾਂ ਬਿੱਲ ਨਹੀਂ ਹੁੰਦਾ, ਉਹਦਾ ਮੁਰੱਬਾ ਹੈਗਾ। ਇਹਦਾ ਨੁਕਸਾਨ ਕੋਈ ਨਹੀਂ ਹੈਗਾ, ਫਰੂਟ ਵਾਂਗੂ ਆਪਾਂ ਮੁਰੱਬਾ ਜਿਵੇਂ ਖਾਂਦੇ ਹਾਂ ਉਵੇਂ ਖਾ ਸਕਦੇ ਹਾਂ। ਬਸ ਇਹ ਠੰਡਾ ਹੁੰਦਾ, ਇਸ ਲਈ ਆਪਾਂ ਘੱਟ ਖਾਣਾ।
ਤੇ ਸਾਡੇ ਪੇਜ ਤੇ ਤੁਸੀਂ ਅੱਜ ਤੱਕ ਕੋਈ ਇਹੋ ਜਿਹੀ ਵੀਡੀਓ ਦੇਖੀ ਨਹੀਂ ਵੀ ਜਿਹਦੇ ਨਾਲ ਤੁਹਾਡਾ ਕੋਈ ਨੁਕਸਾਨ ਹੋਇਆ ਹੋਵੇ, ਕਿਉਂਕਿ ਅਸੀਂ ਜੇ ਕੋਈ ਇਹ ਚੀਜ਼ਾਂ ਸੋਸ਼ਲ ਵਰਕ ਵਾਸਤੇ ਕਰਦੇ ਆ, ਕਿਉਂਕਿ ਅਸੀਂ ਇਹ 'ਚੋਂ ਤਾਂ ਕੁਝ ਕਮਾ ਤਾਂ ਰਹੇ ਹੀ ਨਹੀਂ, ਕਿਉਂਕਿ ਇਹ ਤਾਂ ਪੰਸਾਰੀਆਂ ਤੋਂ ਮਿਲਣਾ ਤੁਹਾਨੂੰ।
ਜਦੋਂ
ਕਰਿਆਨੇ ਵਾਲੇ ਜਿਹੜੇ ਹੁੰਦੇ ਵੱਡੇ ਕਰਿਆਨੇ ਵਾਲੇ, ਉਹਨੂੰ ਪੰਸਾਰੀ ਕਹਿੰਦੇ ਨਾ, ਵੱਡੇ ਸ਼ਹਿਰਾਂ 'ਚ ਹੁੰਦੇ ਆ ਦੋਸਤੋ।
ਹਾਂ, ਅਸੀਂ ਕਿਹੜਾ ਇਹਦੀ ਕੋਈ ਫੈਕਟਰੀ ਲਾਈ ਹੈ, ਹਨਾ, ਵੀ ਸਾਨੂੰ ਇਹਦਾ ਫਾਇਦਾ ਹੈਗਾ।
<laughs>
ਵੀਡੀਓ ਸ਼ੇਅਰ ਕਰ ਦਿਓ, ਚੰਗੀ ਲੱਗੀ ਤਾਂ ਲਾਈਕ ਕਮੈਂਟ ਕਰ ਦਿਓ। Thank you.
Follow me.